ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਅੱਜ ਇੱਕ ਘਟਨਾ ਹੋਈ ਹੈ ਜਿਹੜੀ ਬੜੀ ਮੰਦਭਾਗੀ ਸੀਗੀ, ਜਿਸ ਦੇ ਵਿੱਚ ਦੋ ਜਿਹੜੇ ਅ, ਵਿਅਕਤੀ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ। ਦੱਸਦੀ ਕਿ ਇਹ ਜਿਹੜੀ ਘਟਨਾ ਪਿੰਡ ਜਿਹੜਾ ਹੈਗਾ ਪਵਾ ਹਲਕੇ ਦਾ ਨਰੋਟ ਮਹਿਰਾ ਹੈਗਾ, ਉੱਥੋਂ ਦੇ ਦੋ ਵਿਅਕਤੀ ਜਿਹੜੇ ਹੈਗੇ ਨੇ ਉਹਨਾਂ ਦੀ ਮੌਤ ਹੋਈ ਹੈ। ਕਿਤੇ ਨਾ ਕਿਤੇ ਇਸ ਪਿੰਡ ਦੇ ਵਿੱਚ ਅੱਜ ਮਾਤਮ ਦਾ ਮਾਹੌਲ ਜਿਹੜਾ ਛਾਇਆ ਹੋਇਆ ਤੇ ਜਿਹੜਾ ਪਰਿਵਾਰ ਹੈਗਾ, ਦੋ ਪਰਿਵਾਰ ਹੈਗਾ, ਇਹਨਾਂ ਤੇ ਦੁੱਖਾਂ ਦਾ ਪਹਾੜ ਵੀ ਜਿਹੜਾ ਟੁੱਟਿਆ। ਦੱਸਣਾ ਚਾਹਾਂਗੇ ਵੀ ਇਹ ਜਿਹੜਾ ਹਾਦਸਾ ਹੋਇਆ, ਇਹ ਇਸ ਪਿੰਡ ਤੋਂ ਵਿੱਚੋਂ ਪੰਜ ਬੰਦੇ ਜਿਹੜੇ ਸੀਗੇ, ਵਿਅਕਤੀ ਸੀਗੇ, ਆਪਣੇ ਕਿਤੇ ਹਿਮਾਚਲ ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀਗੇ, ਜਿੱਥੇ ਕਿਤੇ ਇਹਨਾਂ ਦੀ ਗੱਡੀ ਜਿਹੜੀ ਹੈ ਖਾਈ ਦੇ ਵਿੱਚ ਡਿੱਗ ਜਾਂਦੀ ਹੈ ਤੇ ਜਿਸ ਦੇ ਦੌਰਾਨ ਦੋ ਬੰਦਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਿਹਦੇ ਵਿੱਚ ਤਿੰਨ ਬੰਦੇ ਜਿਹੜੇ ਆ ਜ਼ਖਮੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਕਿਤੇ ਨਾ ਕਿਤੇ ਇਹ ਦੋ ਪਰਿਵਾਰ ਜਿਹੜੇ ਆ, ਇਹਨਾਂ ਦੇ ਜਿਹੜੇ ਚਿਰਾਗ ਆ ਬਿਲਕੁਲ ਬੁੱਝ ਚੁੱਕੇ ਨੇ। ਆਪਾਂ ਪਰਮਾਤਮਾ ਤੋਂ ਅਰਦਾਸ ਕਰਾਂਗੇ, ਹੇ ਪਰਮਾਤਮਾ, ਇਹਨਾਂ ਨੂੰ ਦੁੱਖ ਮਾਣਨ ਦਾ ਜਿਹੜਾ ਭਾਣਾ ਵਰਤੇ ਅ, ਜਿਹੜਾ ਬਲ ਮਿਲੇ ਤੇ ਦੂਸਰਾ ਜਿਹੜਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਜੀ ਸਰਪੰਚ ਸਾਹਿਬ, ਜਿਹੜਾ ਹਾਦਸਾ ਹੋਇਆ, ਦੋ ਮੁੰਡੇ ਵੀ ਮਰੇ ਨੇ ਤੁਹਾਡੇ ਪਿੰਡ ਦੇ, ਇਹ ਕਿੱਦਾਂ ਹਾਦਸਾ ਹੋਇਆ ਤੇ ਕੀ ਕਾਰਨ ਬਣਿਆ?
ਇਹ ਕੱਲ ਹਿਮਾਚਲ ਗਏ ਸੀ ਮਾਤਾ ਜੋਤ ਦੇ ਉੱਥੇ ਦਰਸ਼ਨ ਕਰਨ ਗਏ ਨੇ ਤੇ ਜਿਹੜੇ ਰਸਤੇ ਵਿੱਚ ਆਂਦੇ ਰਾਤ ਦਾ ਸਮਾਂ ਸੀ ਸਾਢੇ ਛੇ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਵਿੱਚ ਇਹਨਾਂ ਦੇ ਗੱਡੀ ਦਾ ਜਿਹੜਾ ਸੰਤੁਲਨ ਥੋੜ੍ਹਾ ਖਰਾਬ ਹੋਣ ਕਾਰਨ ਇਹਨਾਂ ਦੀ ਗੱਡੀ ਜਿਹੜੀ ਉਹ ਖੱਡ ਵਿੱਚ ਡਿੱਗ ਪਈ, ਜਿਸ ਕਾਰਨ ਦੋ ਉਹ ਸਾਡੇ ਨੌਜਵਾਨ ਸੀ ਪਿੰਡ ਦੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ ਦੋ ਨੌਜਵਾਨ ਨਰੋਟ ਦੇ ਹੋਰ ਸੀ ਜੋ ਜ਼ਖਮੀ ਹਾਲਤ 'ਚ ਨੇ, ਪਰ ਉਹ ਠੀਕ ਨੇ। ਇੱਕ ਨੌਜਵਾਨ ਸੀ ਮਲਕਪੁਰ ਦਾ ਜੋ ਬਹੁਤ ਜ਼ਿਆਦਾ ਗੰਭੀਰ ਹੈ, ਜਿਹਦਾ ਅਮਨਦੀਪ ਹੋਸਪਿਟਲ ਇਲਾਜ ਚੱਲ ਰਿਹਾ।
ਕਿੱਦਾਂ ਹੋਇਆ ਹਾਦਸਾ, ਕੀ ਲੱਗਾ ਪਤਾ ਤੁਹਾਨੂੰ?
ਸਰ, ਸੁਣਨ 'ਚ ਆਇਆ ਕਿ ਗੱਡੀ ਦਾ ਸੰਤੁਲਨ ਥੋੜ੍ਹਾ ਵਿਗੜਿਆ, ਹਿਮਾਚਲ 'ਚ ਗਏ ਸੀ ਅਤੇ ਉਹ ਬਰਫ਼ ਦੀ ਥੋੜ੍ਹੀ ਯਾਨੀ ਕਿ ਸਲਾਈਡਿੰਗ ਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਇਹਨਾਂ ਦੀ ਗੱਡੀ ਥੋੜ੍ਹੀ ਸਲਿੱਪ ਹੋਈ ਹੈ, ਜਿਸ ਕਾਰਨ ਜਿਹੜੇ ਹਾਦਸਾ ਹੋਇਆ। ਪਰਮਾਤਮਾ, ਮੈਂ ਚਾਹੁੰਦਾ ਵੀ ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਵੀ ਇੰਨੀ ਸ਼ਕਤੀ ਦੇਵੇ ਤਾਂ ਜੋ ਜਿਹੜਾ ਇਹ ਹਾਦਸਾ ਇਹ ਤੋਂ ਥੋੜ੍ਹਾ ਬਾਹਰ ਨਿਕਲ ਸਕਣ।
ਸਰਪੰਚ ਸਾਹਿਬ, ਜਿਹੜੇ ਇਹਨਾਂ ਦੇ ਘਰ ਦੂਜੇ ਦੋਵਾਂ ਦੀ ਡੈਥ ਹੋਈ ਹੈ, ਕਿਆ ਉਹਨਾਂ ਦੀ ਮੌਕੇ ਤੇ ਡੈਥ ਹੋ ਚੁੱਕੀ ਜਾਂ?
ਹਾਂ, ਇਹਨਾਂ ਦੀ ਮੌਕੇ 'ਤੇ ਹੀ ਉੱਥੇ ਡੈਥ ਹੋ ਚੁੱਕੀ ਸੀ। ਕੱਲ੍ਹ ਸਾਢੇ ਸੱਤ ਕੁ ਵਜੇ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੌਕੇ 'ਤੇ ਹੀ ਡੈਥ ਹੋ ਗਈ ਹੈ।